ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰਾਂਗੇ। ਸਤਾਰਾਂ ਜੂਨ ਤੋਂ ਲੈ ਕੇ ਤਿੰਨ ਜੁਲਾਈ ਦੇ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ, ਤਾਂ ਮੌਨਸੂਨ ਦਾ ਪਹਿਲਾ ਮੀਂਹ ਕਦੋਂ ਪੈਣ ਦੇ ਆਸਾਰ ਰਹਿਣਗੇ? ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਜਿਹੜੇ ਦਰਮਿਆਨੇ ਜ਼ਿਆਦਾ ਮੀਂਹ ਵੇਖਣ ਨੂੰ ਮਿਲ ਸਕਦਾ, ਹਨੇਰ ਝੱਖੜ ਚੱਲ ਸਕਦਾ, ਗਰਜ ਲਿਸ਼ਕ ਵੇਖਣ ਨੂੰ ਮਿਲ ਸਕਦੀ, ਕਿਹੜੇ ਕਿਹੜੇ ਇਲਾਕੇ ਵੱਧ ਤੇ ਕਿਹੜੇ ਕਿਹੜੇ ਇਲਾਕੇ ਘੱਟ ਸੰਭਾਵਨਾ ਰਹੇਗੀ। ਤਾਂ ਸਾਰੀ ਇਨਫੋਰਮੇਸ਼ਨ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਜਾਂ ਸਤਾਰਾਂ ਜੂਨ ਨੂੰ ਕਹਿ ਸਕਦੇ ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ ਉੱਨੀ ਜਾਂ ਵੀਹ ਜਾਂ ਇੱਕੀ ਜੂਨ, ਇਹ ਤਿੰਨ ਦਿਨਾਂ ਦੇ ਵਿੱਚ ਜ਼ਿਆਦਾ ਹਲਚਲਾਂ ਵੇਖਣ ਨੂੰ ਮਿਲਣਗੀਆਂ। ਹੋ ਸਕਦਾ ਇੱਕ ਦਿਨ ਇਹੋ ਜਿਹਾ ਖਾਸ ਰਹੇਗਾ ਇਹਨਾਂ ਵਿੱਚ, ਜਾਂ ਉੱਨੀ ਨੂੰ ਜ਼ਿਆਦਾ ਸੰਭਾਵਨਾ ਰਹੇਗੀ ਜਾਂ ਵੀਹ ਜਾਂ ਇੱਕੀ ਜੂਨ ਨੂੰ ਪੰਜਾਬ ਦੇ ਕਈ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਘੱਟੋ ਘੱਟ ਵੀ ਅੱਧ ਪੰਜਾਬ ਕਹਿ ਸਕਦੇ ਜਾਂ ਅੱਧ ਚੋਂ ਜ਼ਿਆਦਾ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣ ਸਕਦੀ ਹੈ, ਤੇ ਬਾਕੀ ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਜ਼ਿਆਦਾ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸੇ ਤਰ੍ਹਾਂ ਹਰਿਆਣਾ ਤੇ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਸਿਰਸਾ ਹੋ ਗਿਆ, ਫਤਿਹਾਬਾਦ, ਹਿਸਾਰ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਕੈਥਲ, ਕਰਨਾਲ, ਜਮਨਾ ਨਗਰ ਹੋ ਗਿਆ, ਉਸ ਤੋਂ ਬਾਅਦ ਪੰਚਕੂਲਾ, ਅੰਬਾਲਾ, ਚੰਡੀਗੜ੍ਹ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਉਸ ਤੋਂ ਚੂਰੂ ਹੋ ਗਿਆ। ਤੇ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਕਾਫੀ ਜਿਹੜੀ ਸੰਭਾਵਨਾ ਰਹੇ, ਕਈ ਇਲਾਕਿਆਂ ਵਿੱਚ ਹਲਕਾ ਤੇ ਕਿਤੇ ਕਿਤੇ ਜਿਹੜੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਛੱਬੀ ਤੇ ਸਤਾਈ ਜਾਂ ਅਠਾਈ ਜੂਨ ਨੂੰ ਆਪਾਂ ਗੱਲ ਕਰੀਏ ਤਾਂ ਛੱਬੀ ਤੋਂ ਫਿਲਹਾਲ ਬਾਅਦ ਵਿੱਚ ਜਾਂ ਪੱਚੀ ਛੱਬੀ ਤੋਂ ਕਹਿ ਸਕਦੇ ਬਾਅਦ ਵਿੱਚ ਮੌਨਸੂਨ ਪੰਜਾਬ ਜਾਂ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਜੋ ਕਿ ਜਿਹੜੇ ਪੂਰਬੀ ਖੇਤਰ ਹੋਣਗੇ, ਜਿਹੜੇ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਮੈਂ ਥੋੜ੍ਹਾ ਸਰਕਲ ਲਾ ਕੇ ਤੁਹਾਨੂੰ ਵਿਖਾ ਰਿਹਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਦੇ ਕੁਛ ਜਿਹੜੇ ਪੱਚ ਆਪਣੇ ਪੂਰਬੀ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਜਾਂ ਗੁਰਦਾਸਪੁਰ ਦੇ ਨਾਲ ਲੱਗਦੇ ਖੇਤਰਾਂ ਵਿੱਚ, ਉਸ ਤੋਂ ਲੁਧਿਆਣਾ ਦਾ ਪੂਰਬੀ ਖੇਤਰ ਹੋ ਗਿਆ ਤੇ ਨਾਲ ਲੱਗਦੇ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਪਟਿਆਲਾ, ਮਾਨਸਾ ਹੋ ਗਿਆ ਤੇ ਕੁਛ ਮਾਨਸਾ ਦੇ ਭਾਗ ਹੋ ਗਏ, ਕੁਛ ਬਠਿੰਡਾ ਦੇ ਪੂਰਬੀ ਖੇਤਰ ਹੋ ਗਏ ਜਾਂ ਬਰਨਾਲਾ ਦੇ ਕੁਛ ਪੂਰਬੀ ਖੇਤਰ ਹੋ ਗਏ, ਲੁਧਿਆਣਾ ਦੇ ਨਾਲ ਲੱਗਦੇ ਖੇਤਰ ਮਲੇਰਕੋਟਲਾ ਮਲੇਰਕੋਟਲਾ ਹੋ ਗਿਆ, ਸੰਗਰੂਰ ਹੋ ਗਿਆ। ਤੇ ਇਹਨਾਂ ਵਿੱਚ ਜਿਹੜਾ ਮੌਨਸੂਨ ਸਭ ਤੋਂ ਪਹਿਲਾਂ ਪਹੁੰਚਣ ਦੇ ਆਸਾਰ ਰਹਿਣਗੇ। ਘੱਟੋ ਘੱਟ ਵੀ ਸਤਾਈ, ਅਠਾਈ, ਉਨੱਤੀ ਜਾਂ ਤੀਹ ਜੂਨ ਤੋਂ ਇੱਥੇ ਜਿਹੜਾ ਮੌਨਸੂਨ ਵੇਖਣ ਨੂੰ ਮਿਲ ਸਕਦਾ, ਪਹਿਲਾਂ ਜਿਹੜਾ ਮੀਂਹ ਪੈਣ ਦੇ ਆਸਾਰ ਰਹਿਣਗੇ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਆ ਫਿਰੋਜ਼ਪੁਰ ਹੋ ਗਿਆ ਜਾਂ ਫਰੀਦਕੋਟ ਹੋ ਗਿਆ, ਆਪਣਾ ਫਾਜ਼ਿਲਕਾ, ਸ਼੍ਰੀ ਗੰਗਾ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਆ ਬਠਿੰਡਾ ਦਾ ਕੁਛ ਪੂਰਬੀ ਹੋ ਗਿਆ ਤੇ ਉਸ ਤੋਂ ਬਾਅਦ ਪੱਛਮੀ ਖੇਤਰ ਸੌਰੀ ਠੀਕ ਹੈ, ਤਾਂ ਲੁਧਿਆਣਾ ਦਾ ਪੱਛਮੀ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਦਾ ਪੱਛਮੀ ਖੇਤਰ ਹੋ ਗਿਆ ਤੇ ਉਸ ਤੋਂ ਬਾਅਦ ਮੋਗਾ ਹੋ ਗਿਆ ਤੇ ਨਾਲ ਲੱਗਦੇ ਜੀਰਾ ਹੋ ਗਿਆ ਤੇ ਬਠਿੰਡਾ ਦਾ ਕੁਛ ਹੋ ਗਿਆ, ਆਪਣਾ ਪੱਛਮੀ ਖੇਤਰ ਮੁਕਤਸਰ, ਫਰੀਦਕੋਟ। ਤੇ ਇਹਨਾਂ ਵਿੱਚ ਮੌਨਸੂਨ ਜਿਹੜਾ ਆਵੇਗਾ, ਕੁਛ ਕੁ ਆਪਾਂ ਗੱਲ ਕਰੀਏ ਜਿਹੜਾ ਮੌਨਸੂਨ ਇੱਥੇ ਆਪਣਾ ਉਨੱਤੀ ਤੀਹ ਜੂਨ ਤੋਂ ਲੈ ਕੇ ਦੋ ਜਾਂ ਤਿੰਨ ਜਾਂ ਚਾਰ ਜੁਲਾਈ ਤੋਂ ਵਿੱਚ ਵਿੱਚ ਪਹੁੰਚਣ ਦੇ ਆਸਾਰ ਰਹਿਣਗੇ। ਸਿਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਇਸ ਤੇ ਵੀ ਜਿਹੜਾ ਮੌਨਸੂਨ ਤੀਹ ਜੂਨ ਤੋਂ ਲੈ ਕੇ ਦੋ ਤਿੰਨ ਜੁਲਾਈ ਦੇ ਵਿੱਚ ਵਿੱਚ ਪਹੁੰਚਣ ਦੇ ਆਸਾਰ ਰਹਿਣਗੇ। ਤਾਂ ਤੁਸੀਂ ਜੋ ਸੈਟਲਾਈਟ ਹੁਣ ਵੇਖ ਸਕਦੇ ਦੋ ਜੁਲਾਈ ਦੋ ਹਜ਼ਾਰ ਆਪਣੇ ਚੌਵੀ ਦੀ ਜਿਹੜੀ ਸੈਟਲਾਈਟ ਇਮੇਜਸ, ਇਸ ਵਿੱਚ ਪੰਜਾਬ ਦੇ ਪੂਰੇ ਇਲਾਕੇ ਹੋ ਗਏ ਜਾਂ ਕੁਛ ਆਪਣੇ ਫਾਜ਼ਿਲਕਾ ਹੋ ਗਿਆ ਜਾਂ ਸ਼੍ਰੀ ਗੰਗਾਨਗਰ, ਇਹ ਸਾਈਡ ਵਾਲੇ ਇਲਾਕੇ ਥੋੜ੍ਹੇ ਜਿਹੇ ਰਹਿ ਸਕਦੇ। ਬਾਕੀ ਦੋ ਜੁਲਾਈ ਤੱਕ ਪੰਜਾਬ ਦੇ ਕਈ ਇਲਾਕੇ, ਆਪਾਂ ਗੱਲ ਕਰੀਏ ਪੂਰੇ ਪੰਜਾਬ ਦੇ ਇਲਾਕੇ ਹੋ ਗਏ ਜਾਂ ਹਰਿਆਣਾ ਦੇ ਇਲਾਕੇ ਹੋ ਗਏ ਤੇ ਜਿਹੜੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਸਿਰਸਾ ਹੋ ਗਿਆ, ਇਹ ਖੇਤਰ ਹੋ ਗਏ, ਤੇ ਜਿਹੜਾ ਮੌਨਸੂਨ ਹੋਵੇਗਾ ਦੋ ਜਾਂ ਤਿੰਨ ਜੁਲਾਈ ਨੂੰ ਪਹੁੰਚਣ ਦੇ ਆਸਾਰ ਰਹਿਣ, ਯਾਨੀ ਕਿ ਦੋ ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਕਵਰ ਹੋ ਜਾਏਗਾ ਸਾਰਾ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ ਤੇ ਰਾਜਸਥਾਨ ਦੇ ਪੱਛਮੀ ਖੇਤਰ ਹੋ ਗਏ, ਠੀਕ ਹੈ। ਇਹਨਾਂ ਵਿੱਚ ਮੌਨਸੂਨ ਹੋਵੇਗਾ ਜਿਹੜਾ ਦੋ, ਤਿੰਨ ਜਾਂ ਚਾਰ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜੇ ਪਹੁੰਚਣ ਦੇ ਆਸਾਰ ਰਹਿਣਗੇ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ। ਤਾਂ ਤੁਸੀਂ ਜੋ ਵੇਖ ਸਕਦੇ ਹੋ ਕਾਫੀ ਜਿਹੜਾ ਗੁਲਾਬੀ ਜਿਹਾ ਰੰਗ ਬਣਿਆ ਇੱਥੇ, ਜਿਹੜਾ ਕਾਫੀ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਗਿਆ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਮੀਂਹ ਪੈਣ ਦੇ ਆਸਾਰ, ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੇ ਵਿੱਚ ਝੱਟ ਲੱਗੇਗੀ ਤੇ ਕਾਫੀ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜਾ ਆ ਪੂਰਬੀ ਖੇਤਰ ਹੋ ਗਏ ਜਿਹੜੇ ਪਹਿਲਾਂ ਜ਼ਿਲ੍ਹੇ ਦੱਸੇ ਜਿੱਥੇ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਵਿਖਾ ਰਿਹਾ, ਠੀਕ ਹੈ, ਜਿਹੜੇ ਇਲਾਕੇ ਹੋਣਗੇ ਇੱਥੇ ਜਿਹੜਾ ਹੋਵੇਗਾ ਪੱਚੀ ਛੱਬੀ ਤੋਂ ਬਾਅਦ, ਯਾਨੀ ਕਿ ਸਤਾਈ, ਅਠਾਈ, ਉਨੱਤੀ, ਤੀਹ ਜੂਨ ਦੇ ਵਿੱਚ ਵਿੱਚ ਜਿਹੜਾ ਇੱਥੇ ਮੌਨਸੂਨ ਪਹੁੰਚ ਜਾਏਗਾ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਆ ਪੱਛਮੀ ਖੇਤਰ, ਇੱਥੇ ਜਿਹੜਾ ਹੋਵੇਗਾ ਤਿੰਨ ਚਾਰ ਜੁਲਾਈ ਤੋਂ ਪਹਿਲਾਂ ਪਹਿਲਾਂ ਕਵਰ ਹੋ ਜਾਏਗਾ, ਯਾਨੀ ਕਿ ਇੱਥੇ ਵੀ ਜਿਹੜੀ ਕਾਫੀ ਹਲਚਲਾਂ ਵੇਖਣ ਨੂੰ ਮਿਲਣਗੀਆਂ ਤੇ ਪਹਿਲਾਂ ਜਿਹੜੇ ਇਹ ਕਵਰ ਹੋਣਗੇ, ਫਿਰ ਆ ਇਲਾਕੇ ਕਵਰ ਹੋਣਗੇ ਪੱਛਮੀ ਖੇਤਰ। ਉਸ ਤੋਂ ਪਹਿਲਾਂ ਅਠਾਰਾਂ ਤੋਂ ਲੈ ਕੇ ਬਾਈ ਜੂਨ ਦੇ ਵਿਚਾਲੇ ਇੱਕ ਸਿਸਟਮ ਲੱਗ ਸਕਦਾ ਤੇ ਉਸ ਤੋਂ ਬਾਅਦ ਛੱਬੀ ਸਤਾਈ ਦੇ ਆਸ-ਪਾਸ ਫਿਰ ਤੋਂ ਜਿਹੜਾ ਮੀਂਹ ਪੈਣ ਦੇ ਆਸਾਰ ਰਹਿਣਗੇ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਮੀਂਹ ਹੋਵੇਗਾ ਛੱਬੀ ਸਤਾਈ ਤੋਂ ਲੈ ਕੇ ਤਿੰਨ ਚਾਰ ਜੁਲਾਈ ਦੇ ਵਿੱਚ ਵਿੱਚ ਜਾਂ ਚਾਰ ਪੰਜ ਜੁਲਾਈ ਦੇ ਵਿੱਚ ਵਿੱਚ ਜਿਹੜਾ ਮੌਨਸੂਨ ਦਾ ਮੀਂਹ ਪੈਣ ਦੇ ਆਸਾਰ ਰਹਿਣਗੇ ਪੰਜਾਬ ਦੇ ਕਈ ਖੇਤਰਾਂ ਵਿੱਚ ਤੇ ਹਰਿਆਣਾ ਦੇ ਕਈ ਖੇਤਰਾਂ ਵਿੱਚ ਤੇ ਰਾਜਸਥਾਨ ਦੇ ਉੱਤਰੀ ਜਿਹੜੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਇਸ ਦੇ ਨਾਲ ਸੂਰਤਗੜ੍ਹ ਹੋ ਗਿਆ, ਉਸ ਤੋਂ ਬਾਅਦ ਨਾਲ ਲੱਗਦੇ ਕੁਝ ਖੇਤਰ ਹੋ ਗਏ, ਠੀਕ ਹੈ, ਇਹਨਾਂ ਵਿੱਚ ਜਿਹੜੇ ਹੋਣਗੇ ਕਾਫੀ ਹਲਚਲਾਂ ਵੇਖਣ ਨੂੰ ਮਿਲ ਗਿਆ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਬੋਲਣ ਵਿੱਚ ਥੋੜ੍ਹੀ ਦਿੱਕਤ ਹੋ ਰਹੀ ਹੈ, ਠੀਕ, ਗਲੇ ਵਿੱਚ ਪ੍ਰੋਬਲਮ ਹੈ ਤੇ ਇਸ ਕਰਕੇ ਐਡਜਸਟਮੈਂਟ ਕਰ ਲੈਣਾ। ਤਾਂ ਫਿਲਹਾਲ ਹੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਵਧੀਆ ਲੱਗੀ, ਹੈਲਪਫੁਲ ਲੱਗੀ, ਵੀਡੀਓ ਲਾਈਕ, ਸ਼ੇਅਰ ਔਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।